ਪਿਆਰ ਸਿੰਘ ਹੈ ਜੀ।
ਤੇ ਤੁਸੀਂ ਵੀ ਇੱਥੇ ਹੀ ਰਹਿੰਦੇ ਹੋ?
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ, ਅੱਗ ਲੱਗੀ ਕਦੋਂ ਹੈ ਇਹ?
ਲੱਗੀ ਅੱਗ ਨੂੰ ਜੀ 3 ਘੰਟੇ ਹੋ ਗਏ। ਤਿੰਨ ਜਿਹੜੀ ਗੱਡੀਆਂ ਜੀ ਅੱਗ ਬੁਝਾਉਣ ਵਾਲੀਆਂ ਮਤਲਬ ਖਾਲੀ ਹੋ ਚੁੱਕੇ, ਹਜੇ ਤੱਕ ਅੱਗ ਕੰਟਰੋਲ ਨਹੀਂ ਹੋ ਰਹੀ, ਹਜੇ ਵੀ ਅੱਗ ਚੱਲ ਰਹੀ ਆ।
ਤੇ ਹਲੇ ਵੀ ਅੱਗ ਚੱਲ ਰਹੀ ਆ, ਪਰ ਕੀ ਤੁਹਾਡੇ ਏਰੀਏ ਦੇ ਵਿੱਚ ਫਾਇਰ ਬ੍ਰਿਗੇਡ ਦੀ ਕੋਈ ਆਪਣੀ ਗੱਡੀ ਆ ਜਾਂ ਬਾਹਰੋਂ ਹੀ ਆਉਂਦੀਆਂ ਨੇ?
ਇਹ ਨਾਰ ਫਾਈਬਰ ਕੋਲੇ ਫੈਕਟਰੀ ਹੈ ਜੀ।
ਹਾਂਜੀ।
ਉੱਥੋਂ ਆਈਆਂ ਨੇ ਜੀ।
ਠੀਕ ਹੈ।
ਬਾਕੀ ਮਲੇਰਕੋਟਲੇ ਆਈਆਂ।
ਬਾਕੀ ਮਲੇਰਕੋਟਲੇ ਆਈਆਂ ਨੇ ਬਾਹਰੋਂ ਜੀ।
ਮਲੇਰਕੋਟਲੇ ਤੋਂ।
ਹਾਂਜੀ।
ਮਲੇਰਕੋਟਲਾ ਇੱਥੋਂ ਤਕਰੀਬਨ 10-12 ਕਿਲੋਮੀਟਰ ਹੈਗਾ।
10 ਕਿਲੋਮੀਟਰ ਹੈ।
ਤੇ 10 ਮਿੰਟ ਦਾ ਸਮਾਂ ਲੱਗ ਜਾਂਦਾ ਹੈ। ਤੁਹਾਨੂੰ ਨਹੀਂ ਲੱਗਦਾ ਵੀ ਇਸ ਏਰੀਏ ਦੇ ਵਿੱਚ ਫਾਇਰ ਬ੍ਰਿਗੇਡ ਇੱਕ ਆਪਣੀ ਵੀ ਹੋਣੀ ਜ਼ਰੂਰੀ ਹੈ?
ਹਾਂਜੀ, ਹੋਣੀ ਚਾਹੀਦੀ ਹੈ ਜੀ, ਚਾਹੀਦੀ ਹੈ ਜੀ।
ਚਾਹੀਦੀ ਆ ਜੀ ਸਾਨੂੰ, ਜਿਵੇਂ ਕੁੱਪ ਕਲਾਂ ਪੈਂਦਾ, ਉੱਥੇ ਫਾਇਰ ਬ੍ਰਿਗੇਡ ਸਾਨੂੰ ਪੱਕੀ ਏਰੀਆ ਨੂੰ ਚਾਹੀਦੀ ਆ।
ਚਾਹੀਦੀ ਹੈ ਜੀ।
ਠੀਕ ਹੈ।
ਹਾਂਜੀ।
ਇਹੀ ਮੰਗ ਕਰਦੇ ਆ ਜੀ, ਜਿਵੇਂ ਫਾਇਰ ਬ੍ਰਿਗੇਡ ਆ, ਸਾਨੂੰ ਮਲੇਰਕੋਟਲੇ ਆਉਂਦੀਆਂ ਨੇ, ਦੂਰੋਂ ਆਉਂਦੀਆਂ ਨੇ, ਸਾਨੂੰ ਕੁੱਪ ਫਾਇਰ ਬ੍ਰਿਗੇਡ ਖੜੀ ਹੋਵੇ, ਸਾਡੇ ਲਵੇ ਲਾਉਣ ਦੇ ਪਿੰਡਾਂ ਨੂੰ ਉਹਦਾ ਫਾਇਦਾ ਹੋਵੇ। ਕੋਈ ਅੱਗ ਲੱਗਦੀ ਆ, ਕੋਈ ਹਾਦਸਾ ਹੁੰਦਾ, ਉਹ ਹੋਣ ਤੋਂ ਰੁਕਿਆ ਜਾਵੇ ਪਹਿਲਾਂ।
ਕਿਉਂਕਿ ਹਰ ਸਾਲ ਹੈ ਜਿਹੜੀ ਪੱਕੀ ਫਸਲ ਨੂੰ ਇਧਰਲੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਅੱਗ ਲੱਗਦੀ ਹੈ ਤੇ ਵਿੱਚ ਸਮਾਂ ਪੈ ਜਾਂਦਾ, ਫਾਇਰ ਬ੍ਰਿਗੇਡ ਦੂਰੋਂ ਆਉਣ ਕਰਕੇ ਨੁਕਸਾਨ ਵੀ ਹੋ ਜਾਂਦਾ ਕਈ ਕਿਸਾਨਾਂ ਦਾ।
ਹਾਂਜੀ ਹਾਂਜੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਜੀ। ਹਾਂਜੀ ਹਾਂਜੀ ਹੁਣ ਦੇਖੋ ਜੀ, ਕਦੇ ਫਸਲ ਦਾ ਹੁੰਦਾ, ਹੁਣ ਘਰਾਂ ਦਾ ਹੋਇਆ, ਕਿੰਨਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਹੋਇਆ ਇਹਨਾਂ ਦਾ।
ਤੇ ਗਰੀਬ ਪਰਿਵਾਰ ਹੈ, ਪਿੰਡ ਲੈਵਲ ਤੇ ਵੀ ਕੋਈ ਸਹਾਇਤਾ ਕਰੋਗੇ ਜੀ?
ਜੋ ਹੋਊ ਜੀ ਬਣਦੀ ਕਰਾਂਗੇ ਜੀ। ਹਾਂਜੀ, ਬਾਕੀ ਜੋ ਸਰਕਾਰ ਇਹਨਾਂ ਦਾ ਬਣਦਾ ਮੁਆਵਜ਼ਾ ਇਹਨਾਂ ਨੂੰ ਦੇਵੇ, ਇਹਨਾਂ ਨੂੰ ਮਿਲਣਾ ਚਾਹੀਦਾ ਜੀ।
ਠੀਕ ਹੈ। ਕੀ ਨਾਮ ਹੈ ਮਾਤਾ ਜੀ?
ਕਰਮਜੀਤ ਹੈ ਜੀ।
ਤੇ ਤੁਹਾਡੇ ਏਰੀਏ ਦੇ ਵਿੱਚ ਤੁਹਾਡੇ ਘਰਾਂ ਨੂੰ ਅੱਗ ਲੱਗੀ ਹੈ, ਅੱਗ ਲੱਗੀ ਕਿਵੇਂ ਹੈ ਪਹਿਲਾਂ? ਤੇ ਖੇਤ ਦੇ ਵਿੱਚੋਂ ਆਈ ਹੈ?
ਇਹ ਖੱਤਿਆਂ ਚੋਂ ਆਈ ਹੈ ਜੀ। ਹਾਂਜੀ, ਖੇਤ ਚੋਂ ਆਈ ਆ, ਖੇਤ ਚੋਂ ਘਰਾਂ ਚ ਆ ਵੜੀ।
ਘਰਾਂ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਜੀ?
ਹਾਂ, ਘਰਾਂ 'ਚ। ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਤੂੜੀਆਂ ਮੱਚ ਗਈਆਂ ਸਭ ਦੀਆਂ।
ਤੇ ਘਰ ਦਾ ਸਮਾਨ ਵੀ ਕਹਿ ਰਹੇ ਨੇ ਮੱਚ ਗਿਆ। ਕੀ ਕੀ ਮੱਚਿਆ ਜੀ ਸਮਾਨ ਦੇ ਵਿੱਚ?
ਹਾਂਜੀ, ਸਮਾਨ ਵੀ ਸਭ ਕੁਝ ਹੀ ਮੱਚ ਗਿਆ ਜੀ, ਜਿਹੜਾ ਕੱਪੜਾ ਲੀੜਾ ਸਭ ਕੁਝ ਹੀ ਮੱਚ ਗਿਆ।
ਠੀਕ ਹੈ।
ਹਾਂਜੀ।
ਤੇ ਘਰ ਦੇ ਵਿੱਚ ਬੱਚੇ ਕਿੰਨੇ ਸੀਗੇ?
ਬੱਚੇ ਤਿੰਨ ਚਾਰ ਤੇ ਜੀ।
ਤੇ ਉਹ ਕਿਵੇਂ ਬਚਾਏ ਨੇ?
ਭੱਜ ਭੱਜ ਕੇ ਬਚਾਏ ਨੇ ਜੀ।
ਠੀਕ ਹੈ।
ਆ ਸਾਨੂੰ ਤਾਂ ਆਪਦੀ ਜਾਨ ਦਾ ਤੀ ਵੀ ਅਸੀਂ ਤਾਂ ਭੱਜ ਭੱਜ ਕੇ ਗਿਆ।
ਤੇ ਪਿੰਡ ਵਾਸੀਆਂ ਨੇ ਅੱਗ ਉੱਤੇ ਕਾਬੂ ਪਾਉਣ ਦੀ ਕਿਵੇਂ ਕੋਸ਼ਿਸ਼ ਕੀਤੀ ਹੈ?
ਕੋਸ਼ਟ ਬਹੁਤ ਕੀਤੀ ਆ, ਹੋਈ ਨਹੀਂ ਪਰ।
ਹਾਂਜੀ।
ਬਹੁਤ ਪਾਣੀ ਪੂਣੀ ਪਾਇਆ ਸਾਤੋਂ ਬਹੁਤ, ਜਾਨੂੰ ਲਾਈਟ ਵੀ ਭੱਜ ਗਈ, ਪਾਣੀ ਵੀ ਮੁੱਕ ਗਿਆ।
ਤੇ ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਸਾਡਾ ਨੁਕਸਾਨ ਹੋ ਗਿਆ, ਸਾਨੂੰ ਖਰਚਾ ਮਿਲਣਾ ਚਾਹੀਦਾ।
ਮਾਤਾ, ਕੀ ਨਾਮ ਹੈ ਜੀ?
ਜਗਦੇਵ ਕੌਰ ਆ ਜੀ।
ਤੇ ਤੁਹਾਡੇ ਘਰ ਨੂੰ ਅੱਗ ਲੱਗੀ ਹੈ, ਜ਼ਿਆਦਾ ਨੁਕਸਾਨ ਤੁਹਾਡੇ ਘਰ ਦਾ ਹੋਇਆ ਕੀ ਕੁਝ ਮੱਚ ਗਿਆ ਜੀ ਤੁਹਾਡਾ?
ਹਾਂ ਜੀ, ਹਾਂ, ਸਾਡਾ ਹੋਇਆ ਜੀ। ਸਾਰਾ ਕੁਝ ਹੀ ਮੱਚ ਗਿਆ ਜੀ, ਬੈੱਡ, ਸਾਰਾ ਸਮਾਨ, ਕੁਝ ਵੀ ਨਹੀਂ ਰਿਹਾ ਜੀ।
ਬੈੱਡ ਵਗੈਰਾ ਸਾਰਾ ਮੱਚ ਗਿਆ ਤੇ ਘਰ ਦੇ ਵਿੱਚ ਕਿੰਨੇ ਜੀ ਸੀਗੇ ਤੁਸੀਂ ਉਸ ਵੇਲੇ ਜਦੋਂ ਅੱਗ
ਜੀ? ਸਾਰਾ ਕੁਝ ਮੱਚ ਗਿਆ ਜੀ। ਘਰ 'ਚ ਅਸੀਂ ਚਾਰ ਜੀ ਬੈਠੇ ਸੀ ਜੀ, ਬੱਚੇ ਸੀ, ਬਾਕੀ ਮੈਂ ਸੀਗੀ। ਭੱਜ ਕੇ ਨਿਕਲੀ ਆ, ਮੈਂ ਬੱਚਿਆਂ ਨੂੰ ਭਜਾ ਤਾ ਜੀ। ਮੈਂ ਤੁਸੀਂ ਭੱਜ ਜਾਓ, ਆਪਦੀ ਜਾਨ ਬਚਾ ਕੇ ਮੈਂ ਆਉਣੀ ਆ।
ਤੇ ਹੁਣ ਕੀ ਮੰਗ ਕਰਦੇ ਹੋ?
ਹੁਣ ਅੱਗ ਬਹੁਤ ਮੱਚਦੀ ਆ ਜੀ, ਤੂੜੀ ਨੂੰ ਅੱਗ ਲੱਗਿਆ, ਲਾਟਾਂ ਨਿਕਲਦੀਆਂ ਨੇ, ਬੁਰਾ ਹਾਲ ਹੋਇਆ ਪਿਆ। 3 ਘੰਟੇ ਹੋ ਗਏ ਜੇ ਮਸ਼ੀਨ ਤੋਂ ਵੀ ਨਹੀਂ ਬੁਝਾਈ ਗਈ। ਹਾਂਜੀ, ਬਹੁਤ ਨੁਕਸਾਨ ਹੋ ਗਿਆ ਜੀ।
ਤੇ ਹੁਣ ਕੀ ਮੰਗ ਕਰਦੇ ਹੋ ਸਰਕਾਰ ਦੇ ਕੋਲੋਂ?
ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ, ਅਸੀਂ ਗਰੀਬ ਬੰਦੇ ਆ, ਦਿਹਾੜੀ ਵਾਲੇ ਬੰਦੇ ਆ।
ਤੇ ਸੁਣਨ ਦੇ ਵਿੱਚ ਆਇਆ ਵੀ ਤੁਸੀਂ ਜਿਹੜੀ ਤੂੜੀ ਦੀਆਂ ਟਰਾਲੀਆਂ ਸਟਾਈਆਂ ਸੀ, ਉਹ ਵੀ ਉਧਾਰ ਪੈਸੇ ਫੜ
ਹਾਂ ਜੀ, ਉਧਾਰ ਫੜਿਆ ਵੀ ਨਹੀਂ, ਹਜੇ ਤਾਂ ਕਿਸੇ ਦੇ ਮੋੜੇ ਵੀ ਨਹੀਂ ਜੀ ਅਸੀਂ।
ਠੀਕ ਹੈ।
ਵਿੱਚ ਮੋੜ ਤੇ ਵਿੱਚ ਰਹਿੰਦੇ ਨੇ ਹਜੇ।
ਇਲਾਕੇ ਦੇ MLA ਨੂੰ ਕੀ ਬੇਨਤੀ ਕਰਨੀ ਚਾਹੋਗੇ?
ਇਹੀ ਬੇਨਤੀ ਆ ਜੀ ਸਾਡੀ, ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ, ਜਿੰਨਾ ਨੁਕਸਾਨ ਹੋ ਗਿਆ ਸਾਡਾ।
ਲਾਭ ਸਿੰਘ ਜੀ, ਲਾਭ ਸਿੰਘ।
ਲਾਭ ਸਿੰਘ। ਸਰਪੰਚ ਸਾਹਿਬ, ਤੁਹਾਡੇ ਏਰੀਏ ਦੇ ਵਿੱਚ ਸਾਧੂਪੁਰਾ ਬਸਤੀ ਦੇ ਵਿੱਚ ਅੱਗ ਲੱਗੀ ਹੈ, ਕਿੰਨਾ ਕੁ ਨੁਕਸਾਨ ਹੋਇਆ ਜੀ?
ਕਾਫੀ ਨੁਕਸਾਨ ਹੋਇਆ ਜੀ, ਦੋ ਤਿੰਨ ਘਰਾਂ ਦਾ ਸਾਰਾ ਸਮਾਨ ਜਲ ਕੇ ਸੁਆਹ ਹੋ ਗਿਆ।
ਸੁਆਹ ਹੋ ਗਿਆ।
ਹਾਂਜੀ।
ਤੇ ਪਰਿਵਾਰਕ ਮੈਂਬਰਾਂ ਨੇ ਜਾਨ ਕਿਵੇਂ ਬਚਾਈ ਹੈ ਜੀ?
ਜਾਨ ਭੱਜ ਕੇ ਬਚਾਈ ਆ ਜੀ।
ਬੱਚੇ ਕਿੰਨੇ ਸੀ?
ਨਿੱਕੇ ਬੱਚੇ ਬੁੱਚੇ ਕੱਢੇ ਨੇ ਇਹਨਾਂ ਨੇ ਆਪ ਹੀ ਹਿੰਮਤ ਨਾਲ ਆਪਦੀ ਨਾਲ।
ਤੇ ਸੁਣਨ ਦੇ ਵਿੱਚ ਆਇਆ ਵੀ ਸਾਰਾ ਏਰੀਆ ਜਿਹੜਾ ਗਰੀਬ ਪਰਿਵਾਰ ਹੀ ਵੱਸਦੇ ਨੇ, ਮਿਹਨਤ ਕਰਕੇ ਖਾਣ ਵਾਲੇ ਨੇ।
ਹਾਂ ਜੀ ਹਾਂ, ਪੂਰੀ ਮਿਹਨਤ ਕਰਕੇ ਖਾਂਦੇ ਨੇ। ਤੇ ਬਾਕੀ ਇਹਨਾਂ ਦੀਆਂ ਤੂੜੀ ਦੀਆਂ ਕੋਈ ਟਰਾਲੀਆਂ ਕਿੰਨੀਆਂ ਹੀ ਤੀਆਂ, ਉਹ ਵੀ ਮੱਚ ਗਈਆਂ ਜੀ।
ਵਿੱਚ ਹੀ ਮੱਚ ਗਿਆ ਸਾਰਾ ਸਮਾਨ।
ਕੱਪੜਾ, ਲੀੜਾ ਲੱਤਾ ਜੋ ਵੀ ਸੀ ਸਾਰਾ ਮੱਚ ਗਿਆ ਜੀ ਅੰਦਰ ਹੀ।
ਠੀਕ ਹੈ ਜੀ।
ਤੇ ਬੈੱਡ ਬੁੱਡ ਦੀਆਂ ਕੁਰਸੀਆਂ, ਹੋਰ ਨਿੱਕਾ ਮੋਟਾ ਘਰ, ਸਾਰਾ ਕੁਝ ਨੁਕਸਾਨ ਹੋ ਗਿਆ।
ਤੇ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ ਜੀ, ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਗਰੀਬ ਪਰਿਵਾਰ ਨੇ ਜੀ, ਬਹੁਤ ਪੁੱਜ ਕੇ ਮਿਹਨਤ ਕਰਕੇ ਗੁਜ਼ਾਰਾ ਕਰਦੇ ਨੇ ਆਪਦਾ ਵਿਚਾਰੇ।
ਕੀ?